ਜਿੱਦਾਂ ਦਾ ਆਪਾਂ ਖਾ ਰਹੇ ਹਾਂ, ਪੀ ਰਹੇ ਹਾਂ, ਸਭ ਮਿਲਾਵਟ ਵਾਲੀ ਚੀਜ਼ਾਂ ਜੀ। ਇਹ ਚੀਜ਼ਾਂ ਅੱਜ ਦੀ ਡੇਟ 'ਚ ਹਰ ਬੰਦੇ ਲਈ, ਬੱਚੇ ਤੋਂ ਲੈ ਕੇ ਬਜ਼ੁਰਗ ਲਈ, ਹਰ ਬੰਦੇ ਲਈ ਜ਼ਰੂਰੀ ਹੈ। ਕੋਲੇਸਟ੍ਰੋਲ ਸਹੀ ਕਰਦਾ, ਬਲੋਕੇਜ, ਆਪਣਾ ਲੀਵਰ, ਆਪਣੀ ਹਾਰਟ ਦੀ ਬਲੋਕੇਜ ਸਭ ਐਨ ਸਹੀ ਕਰਦਾ। ਫਰੈਸ਼ ਜੂਸ ਆ, ਫਰੈਸ਼ ਜੂਸ ਫਰੈਸ਼ ਹੀ ਪੀਣ ਦਾ ਫਾਇਦਾ ਆ। ਉਹ ਰੀਅਲ ਜੂਸ ਨੂੰ ਤੁਸੀਂ ਦੋ ਮਹੀਨੇ ਬਾਅਦ ਪੀਓਗੇ, ਕੀ ਆ ਹੁੰਦੇ ਸੈਂਸ ਆ, ਕੈਮੀਕਲ ਆ, ਪਿਓਰ ਥੋੜੀ। ਹੁਣ ਅਨਾਰ ਅਨਾਰ ਛੇ ਮਹੀਨੇ ਟਿਕ ਜੂਗਾ ਜਾਂ ਮੌਸਮੀ ਟਿਕ ਜੂਗੀ ਜਾਂ ਫਰੂਟ ਟਿਕ ਜੂਗਾ ਛੇ ਮਹੀਨੇ? ਸਰ, ਆਪਣੇ ਕੋਲ ਘੱਟੋ ਘੱਟ ਨਹੀਂ ਤੋਂ ਦਸ ਤੋਂ ਬਾਰਾਂ ਤਰ੍ਹਾਂ ਦੇ ਜੂਸ ਹੁੰਦੇ ਜੀ। ਕਰੇਲੇ ਦਾ ਜੂਸ, ਐਲੋਵੀਰਾ ਜੂਸ, ਲੌਕੀ ਦਾ ਜੂਸ, ਪੇਠੇ ਦਾ ਜੂਸ, ਉਸ ਤੋਂ ਬਾਅਦ ਟਮਾਟਰ ਦਾ, ਚੁਕੰਦਰ ਦਾ, ਫਰੂਟ ਦਾ ਜੂਸ, ਹਰ ਤਰ੍ਹਾਂ ਦਾ ਜੂਸ ਹੁੰਦਾ ਜੀ। ਹਰ ਤਰ੍ਹਾਂ ਦੀ ਪ੍ਰੋਬਲਮ ਲਈ ਹੈ ਜੀ।
ਕਰੇਲੇ ਕਿਹੜੇ
ਸ਼ੂਗਰ, ਬੀਪੀ, ਕੋਲੇਸਟ੍ਰੋਲ, ਲੀਵਰ, ਹਰ ਤਰ੍ਹਾਂ ਦੀ ਹਾਰਟ ਦੀ ਬਲੋਕੇਜ ਹੋਵੇ, ਹਰ ਤਰ੍ਹਾਂ ਦੀ ਪ੍ਰੋਬਲਮ। ਕੱਚੇ ਪੇਠੇ ਦਾ ਜੂਸ ਬਣਾਉਂਦੇ ਆ ਜੀ, ਇਹ ਜਿਹਨੂੰ ਐਸ਼ਗਾਰਡ ਕਹਿੰਦੇ ਆ ਜੀ, ਜਿੰਦੀ ਮਠਿਆਈ ਬਣਦੀ ਆ।
ਜੀ।
ਇਹ ਜੂਸ ਬਹੁਤ ਬਹੁਤ ਫਾਇਦੇਮੰਦ ਹੈ।
ਬਾਈ, ਫਸਟ ਟਾਈਮ ਟਰਾਈ ਕੀਤਾ ਹੈ ਜੂਸ?
ਹਾਂਜੀ ਹਾਂਜੀ, ਫਸਟ ਟਾਈਮ ਟਰਾਈ ਕੀਤਾ ਜੀ।
ਕਿੱਦਾਂ ਦਾ ਟੇਸਟ ਲੱਗਿਆ?
ਬਹੁਤ ਵਧੀਆ ਟੇਸਟ ਹੈ ਜੀ, ਨਾਲੇ ਆਪਣੀ ਹੈਲਥ ਲਈ ਬਹੁਤ ਵਧੀਆ।
ਇਹ sugar, B P, thyroid, cholesterol, uric acid, heart ਵਾਸਤੇ, ਲੀਵਰ ਵਾਸਤੇ, ਸਾਰੀ ਤਰ੍ਹਾਂ ਦੀ ਪੇਟ ਦੀ ਡੇਢ ਸੌ ਬਿਮਾਰੀ ਦਾ ਇਲਾਜ।
ਬਿਲਕੁਲ ਜੀ, ਘਰੇ ਤਾਂ ਵੈਸੇ ਮਨਾ ਕਰ ਦਈਦਾ ਵੀ ਕਰੇਲੇ ਕਰੂਲੇ ਤਾਂ ਆਪਾਂ ਘਰਦਿਆਂ ਨੂੰ ਵੈਸੇ ਕਹੀਦਾ ਵੀ ਨਾ ਬਣਾਓ, ਕਿਉਂਕਿ ਇਹ ਚੀਜ਼ਾਂ ਵਧੀਆ ਲੱਗਦੀਆਂ।
ਹਾਂ, ਕੀ ਬਣਾ ਲਿਆ? ਟਿੰਡੇ ਬਣਾ ਲਏ, ਕੀ ਇਹ ਬਣਾ ਲਏ?
ਟਿੰਡੇ ਬਣਾ ਲਏ, ਕਰੇਲੇ ਬਣਾ ਲਏ, ਪਤਾ ਹੀ ਕਰਨੇ ਪਨੀਰ ਆਉਣ ਦੇ ਵੀ ਘਰੇ ਤਾਂ ਬੰਦਾ ਪਨੀਰ ਵਗੈਰਾ ਹੀ ਖਾ ਕੇ ਖੁਸ਼ ਹੁੰਦਾ।
ਤੇ ਉਹ ਸਬਜੀ ਸਬਜੀ ਉਹੀ ਹੈ, ਪਰ ਇੱਥੇ ਜਦ ਜੂਸ ਬਣਾ ਕੇ ਮਿਲ ਰਿਹਾ, ਟੇਸਟ ਹੀ ਹੁੰਦਾ।
ਕਿਉਂਕਿ ਇਹਦੇ ਸਾਰਾ ਨਿੰਮ ਪਾਈ ਇਹਨਾਂ ਨੇ, ਐਲੋਵੀਰਾ ਪਾ ਦਿੰਦੇ ਆ, ਕਰੇਲਾ ਪਾ ਦਿੰਦੇ ਆ, ਸਾਰਾ ਕੁਝ ਪਾ ਕੇ ਮਿਕਸ ਜੂਸ ਬਹੁਤ ਵਧੀਆ ਬਣਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇੱਕ ਪਾਸੇ ਲੋਕੀ ਜਿਹੜੇ ਨੇ ਕੋਲਡ ਡਰਿੰਕ ਔਰ ਅਜਿਹੀਆਂ ਜਿਹੜੀਆਂ ਐਨਰਜੀ ਡਰਿੰਕਸ ਦੇ ਵੱਲ ਜਾ ਰਹੇ ਨੇ, ਪਰ ਉੱਥੇ ਹੀ ਲੋਕਾਂ ਦੇ ਵਿੱਚ ਜਿਹੜਾ ਹੈ ਅ, ਸਬਜ਼ੀਆਂ ਦੇ ਬਣੇ ਜੂ- ਅ, ਜੂਸ ਦੇ ਵੱਲ ਵੀ ਜਿਹੜਾ ਹੈ ਰੁਝਾਨ ਵੱਧਦਾ ਹੋਇਆ ਨਜ਼ਰ ਆ ਰਿਹਾ। ਮੇਰੇ ਨਾਲ ਇੱਕ ਵੀਰ ਜੀ ਨੇ ਜੋ ਹਰੀ ਤਾਜੀ ਸਬਜ਼ੀਆਂ ਦਾ ਜਿਹੜਾ ਜੂਸ ਬਣਾ ਕੇ ਲੋਕਾਂ ਨੂੰ ਸਰਵ ਕਰ ਰਹੇ ਨੇ ਤੇ ਕਾਫੀ ਜਿਹੜੇ ਕਸਟਮਰਸ ਵੀ ਨੇ ਜੋ ਇਕੱਠੇ ਹੋਏ ਨੇ। ਗੱਲਬਾਤ ਕਰ ਲੈਂਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਅ, ਬਾਈ ਜੀ, ਕੀ ਕਿਹੜੀਆਂ ਸਬਜ਼ੀਆਂ ਤੋਂ ਜਿਹੜਾ ਜੂਸ ਬਣਾ ਕੇ ਲੋਕਾਂ ਨੂੰ?
ਸਰ, ਆਪਾਂ ਇਹ ਕੱਚੇ ਪੇਠੇ ਦਾ ਜੂਸ ਬਣਾਉਂਦੇ ਆ ਜੀ, ਇਹ ਜਿਹਨੂੰ ਐਸ਼ਗਾਰਡ ਕਹਿੰਦੇ ਆ ਜੀ, ਜਿੰਦੀ ਮਠਿਆਈ ਬਣਦੀ ਆ।
ਜੀ।
ਇਹ ਜੂਸ ਬਹੁਤ ਬਹੁਤ ਫਾਇਦੇਮੰਦ ਆ ਜੀ। ਆਪਣਾ ਕੋਲੇਸਟ੍ਰੋਲ ਸਹੀ ਕਰਦਾ, ਬਲੋਕੇਜ, ਆਪਣਾ ਲੀਵਰ, ਆਪਣੀ ਹਾਰਟ ਦੀ ਬਲੋਕੇਜ ਸਭ ਐਨ ਸਹੀ ਕਰਦਾ। ਇਹਦੇ 'ਚ ਆਪਾਂ ਪੇਠੇ ਨਾਲ ਖੀਰਾ, ਘੀਆ, ਲੌਕੀ, ਪੁਦੀਨਾ, ਆਂਵਲਾ, ਨਿੰਬੂ ਸਭ ਮਿਕਸ ਕਰਕੇ ਆਪਾਂ ਪਿਲਾਉਂਦੇ ਆ ਜੀ।
ਜੀ ਕਿੱਦਾਂ ਸੋਚਿਆ ਸਰ? ਕਿਉਂਕਿ ਆਮ ਤੌਰ ਤੇ ਘਰਾਂ ਦੇ ਵਿੱਚ ਤਾਂ ਕਈ ਲੋਕੀ ਗੁਰੇਜ਼ ਕਰਦੇ ਨੇ, ਸਬਜ਼ੀਆਂ ਹੀ ਨਹੀਂ ਖਾਂਦੇ। ਤੁਸੀਂ ਉਹਨਾਂ ਸਬਜ਼ੀਆਂ ਦਾ ਜੂਸ ਬਣਾ ਕੇ ਲੋਕਾਂ ਨੂੰ ਪਿਲਾ ਰਹੇ ਹੋ।
ਸਰ, ਹਾਂਜੀ ਸਰ, ਇਹ ਇਹ ਚੀਜ਼ਾਂ ਅੱਜ ਦੀ ਡੇਟ 'ਚ ਬਹੁਤ ਜ਼ਰੂਰੀ ਹੈ ਜੀ। ਜਿੱਦਾਂ ਦਾ ਆਪਾਂ ਖਾ ਰਹੇ ਹਾਂ, ਪੀ ਰਹੇ ਹਾਂ, ਸਭ ਮਿਲਾਵਟ ਵਾਲੀ ਚੀਜ਼ਾਂ ਜੀ। ਇਹ ਚੀਜ਼ਾਂ ਅੱਜ ਦੀ ਡੇਟ 'ਚ ਹਰ ਬੰਦੇ ਲਈ, ਬੱਚੇ ਤੋਂ ਲੈ ਕੇ ਬਜ਼ੁਰਗ ਲਈ, ਹਰ ਬੰਦੇ ਲਈ ਜ਼ਰੂਰੀ ਆ।
ਜੀ।
ਤਾਂ ਹੀ ਉਹ ਤੰਦਰੁਸਤ ਰਹਿ ਸਕਦਾ, ਨਹੀਂ ਤਾਂ ਉਮਰਾਂ ਘਟਦੀਆਂ ਜਾ ਰਹੀ ਆ, ਤੁਹਾਡੇ ਸਾਹਮਣੇ ਹੀ ਹੈ ਜੀ ਕੀ ਹਾਲ ਹੋ ਰਿਹਾ।
ਤੇ ਅੱਜ ਕੱਲ ਲੋਕੀ ਪੈਕ ਡਰਿੰਕਸ ਪੀਂਦੇ ਨੇ, ਕੋਲਡ ਡਰਿੰਕ ਹੋ ਗਏ, ਸੋਫਟ ਡਰਿੰਕ ਹੋ ਗਏ।
ਹਾਂਜੀ ਹਾਂਜੀ
ਤੁਸੀਂ ਅ, ਕਿੱਦਾਂ ਸੋਚਿਆ ਕਿ ਹਰੀਆਂ ਸਬਜ਼ੀਆਂ ਦੇ ਜੂਸ ਬਣਾ ਕੇ ਮੈਂ ਲੋਕਾਂ ਨੂੰ ਦਵਾਂ, ਸੇ ਜੂਸ ਦੇ ਨਾਲ ਨਾਲ ਸਿਹਤ ਵੀ ਦਵਾਂ?
ਸਰ, ਇਹ ਚੀਜ਼ਾਂ ਮੈਂ ਦੱਸਿਆ ਨਾ ਤੁਹਾਨੂੰ ਬਹੁਤ ਜ਼ਰੂਰੀ ਹੈ ਜੀ। ਜਿੱਦਾਂ ਦਾ ਆਪਾਂ ਆਪਣਾ ਖਾਣ ਪਾਣ ਆ, ਰਹਿਣ ਆ, ਸਭ ਕੈਮੀਕਲ ਵਾਲਾ। ਹੁਣ ਰੀਅਲ ਜੂਸ ਲੈ ਲਓ, ਕੋਈ ਹੋਰ ਜੂਸ ਲੈ ਲਓ, ਚਲੋ ਆਪਾਂ ਕੰਪਨੀਆਂ ਦੇ ਨਾਮ ਹੁਣ ਕੀ ਬੋਲਨੇ, ਤੁਹਾਨੂੰ ਪਤਾ ਹੀ ਆ, ਸਭ ਕੈਮੀਕਲ ਪੈਂਦੇ, ਛੇ ਛੇ ਮਹੀਨੇ ਡੇਟ ਪੈ ਗਈ, ਉਹ ਕਿੱਦਾਂ ਟਿਕਦੇ ਆ?
ਹੂੰ ਹੂੰ ਬਿਲਕੁਲ ਜੀ। ਉਹਨਾਂ ਨੂੰ ਪ੍ਰੀਜ਼ਰਵ ਕੀਤਾ ਜਾਂਦਾ ਹੈ, ਸਾਲ ਸਾਲ ਪੈਕ ਰਹਿੰਦੇ ਨੇ।
ਹੁਣ ਸਾਡਾ ਹਾਂਜੀ ਹਾਂਜੀ ਹੁਣ ਸਾਡਾ ਜੂਸ ਤੁਸੀਂ ਦੋ ਘੰਟੇ ਬਾਅਦ ਖਰਾਬ ਹੋ ਜਾਣਾ ਜੀ।
ਹੂੰ
ਫਰੈਸ਼ ਜੂਸ ਆ, ਫਰੈਸ਼ ਜੂਸ ਫਰੈਸ਼ ਹੀ ਪੀਣ ਦਾ ਫਾਇਦਾ ਆ। ਉਹ ਰੀਅਲ ਜੂਸ ਨੂੰ ਤੁਸੀਂ ਦੋ ਮਹੀਨੇ ਬਾਅਦ ਪੀਓਗੇ, ਕੀ ਆ ਉਹਦੇ ਚ? ਸੈਂਸ ਆ, ਕੈਮੀਕਲ ਆ, ਪਿਓਰ ਥੋੜੀ। ਹੁਣ ਅਨਾਰ ਅਨਾਰ ਛੇ ਮਹੀਨੇ ਟਿਕ ਜਾਊਗਾ ਜਾਂ ਮੌਸਮੀ ਟਿਕ ਜਾਊਗੀ ਜਾਂ ਫਰੂਟ ਟਿਕ ਜਾਊਗਾ ਛੇ ਮਹੀਨੇ? ਕਿੱਥੇ ਟਿਕ ਜਾਊਗਾ?
ਜੀ।
ਫਰੂਟ ਦਾ ਜੂਸ ਤੁਸੀਂ ਦੋ ਘੰਟੇ ਬਾਅਦ ਕਾਲਾ ਪੈ ਪੈ ਜਾਣਾ।
ਕਿੰਨੇ ਤਰ੍ਹਾਂ ਦੇ ਜਿਹੜੇ ਆ ਜੂਸ ਇਸ ਛੋਟੀ ਜਿਹੀ ਕਾਰਟ ਦੇ ਉੱਤੇ ਤੁਸੀਂ ਤਿਆਰ ਕਰਦੇ ਹੋ?
ਸਰ, ਆਪਣੇ ਕੋਲ ਘੱਟੋ ਘੱਟ ਨਹੀਂ ਤੋਂ ਦਸ ਤੋਂ ਬਾਰਾਂ ਤਰ੍ਹਾਂ ਦੇ ਜੂਸ ਹੁੰਦੇ ਜੀ। ਕਰੇਲੇ ਦਾ ਜੂਸ, ਐਲੋਵੀਰਾ ਜੂਸ, ਲੌਕੀ ਦਾ ਜੂਸ, ਪੇਠੇ ਦਾ ਜੂਸ, ਉਸ ਤੋਂ ਬਾਅਦ ਟਮਾਟਰ ਦਾ, ਚੁਕੰਦਰ ਦਾ, ਫਰੂਟ ਦਾ ਜੂਸ, ਹਰ ਤਰ੍ਹਾਂ ਦਾ ਜੂਸ ਹੁੰਦਾ ਜੀ।
ਜੀ।
ਹਰ ਤਰ੍ਹਾਂ ਦੀ ਪ੍ਰੋਬਲਮ ਲਈ ਹੈ ਜੀ।
ਕਰੇ
ਕਿਸੇ ਤਰ੍ਹਾਂ ਦੀ ਦੋ ਸੌ ਢਾਈ ਸੌ ਬਿਮਾਰੀ ਆਪਾਂ ਠੀਕ ਕਰਦੇ ਹਾਂ।
ਕਿਹੜੀਆਂ ਕਿਹੜੀਆਂ ਮੁੱਖ ਬਿਮਾਰੀਆਂ ਦਾ ਇਲਾਜ ਇਸ- ਇਹਨਾਂ ਜੂਸਾਂ ਦੇ ਵਿੱਚ ਛੁਪਿਆ ਹੋਇਆ ਹੈ?
ਮੇਨ ਹਾਂਜੀ, ਮੇਨ ਆਪਣੇ ਕੋਲ ਸ਼ੂਗਰ ਦੀ ਪ੍ਰੋਬਲਮ ਹੋਵੇ ਪਹਿਲੇ ਨੰਬਰ ਤੇ, ਆਪਾਂ ਚਾਰ ਦਿਨ 'ਚ ਸੈੱਟ ਕਰੀਦੀ, ਜਿਹੜਾ ਜਿੰਨੀ ਮਰਜ਼ੀ ਸ਼ੂਗਰ ਹੋਵੇ, ਚਾਰ ਦਿਨ ਸੈੱਟ ਕਰਕੇ ਦਿਖਾ।
ਇਹ ਸ਼ਰਤੀਆ ਹੈ
ਮੈਂ ਕਹਾ ਤੁਸੀਂ ਅੱਜ ਲਿਆਓ, ਰਿਪੋਰਟ ਚੈੱਕ ਕਰਾ ਲਓ, ਚਾਰ ਦਿਨ ਉਹਨੇ ਸਾਡੇ ਹਿਸਾਬ ਨਾਲ ਚੱਲਣਾ, ਪੰਜਵੇਂ ਦਿਨ ਰਿਪੋਰਟ ਚੈੱਕ ਕਰਾ ਲਵੇ।
ਜੀ।
ਲਿਖ ਕੇ ਦਿੰਨੇ ਆ ਗਰੰਟੀ, ਚਾਰ ਦਿਨ ਸ਼ੂਗਰ ਨਾ ਨੋਰਮਲ ਹੋਈ ਤੇ। ਸ਼ੂਗਰ, ਬੀਪੀ, ਕੋਲੇਸਟ੍ਰੋਲ, ਲੀਵਰ, ਹਰ ਤਰ੍ਹਾਂ ਦੀ ਹਾਰਟ ਦੀ ਬਲੋਕੇਜ ਹੋਵੇ, ਹਰ ਤਰ੍ਹਾਂ ਦੀ ਪ੍ਰੋਬਲਮ ਸਹੀ ਕਰੀਦੀ ਜੀ।
ਕਿਹੜੇ ਜੂ ਕਿੰਨਾ ਸਮਾਂ ਹੋ ਗਿਆ ਇੱਥੇ ਕਾਰਟ ਲਾਉਂਦੇ ਨੂੰ?
ਇੱਥੇ ਸਰ ਸਾਨੂੰ ਬਾਰਾਂ ਤੋਂ ਤੇਰਾਂ ਸਾਲ ਹੋ ਗਏ ਇੱਥੇ ਖੜੇ ਨੂੰ। ਹਾਂਜੀ ਹਾਂਜੀ ਹਾਂਜੀ।
ਬਾਰਾਂ ਤੋਂ ਤੇਰਾਂ ਸਾਲ। ਤੇ ਕਿੱਦਾਂ ਰਿਹਾ ਇਹਨਾਂ ਸਾਲਾਂ ਦੇ ਵਿੱਚ ਲੋਕਾਂ ਦਾ ਰੁਝਾਨ ਇਹਨਾਂ ਜੂਸ ਦੇ ਵੱਲ?
ਰਿਸਪੌਂਸ ਬਹੁਤ ਵਧੀਆ ਜੀ। ਦੇਖੋ, ਪਹਿਲੇ ਸਾਲ ਤਾਂ ਪਹਿਲੇ ਸਾਲ ਤਾਂ ਅਸੀਂ ਲੋਕਾਂ ਨੂੰ ਆਵਾਜ਼ਾਂ ਮਾਰ-ਮਾਰ ਪਿਲਾਉਂਦੇ ਸੀਗੇ।
ਫਰੀ ਪਿਲਾਉਂਦੇ ਸੀ।
ਅੱਜ ਸਾਡੇ ਕੋਲ ਇੰਨਾ ਕੋ ਰਸ਼ ਹੁੰਦਾ ਕਿ ਅਸੀਂ ਉਹਨਾਂ ਨੂੰ ਕਹਿੰਦਾ ਭਾਜੀ ਬਹਿ ਜਾਓ ਦੋ ਮਿੰਟ, ਪਿਲਾਉਂਦੇ ਆ ਤੁਹਾਨੂੰ, ਬਹਿ ਜਾਓ ਦੋ ਮਿੰਟ, ਦੋ ਮਿੰਟ ਦਿਓ, ਦੋ ਮਿੰਟ, ਦੋ ਮਿੰਟ ਕਰਦੇ ਕਰਦੇ ਅੱਧਾ ਅੱਧਾ ਘੰਟਾ ਲੋਕੀ ਖੜੇ ਰਹਿੰਦੇ ਆ।
ਜੀ ਜੀ।
ਆਹ ਲੈ ਲਓ ਥੋੜਾ ਪੈਸਾ।
ਤੇ ਜੂਸ ਕੁਛ ਆ ਕਿਹੜਾ ਜੂਸ ਤੁਸੀਂ ਹੁਣ, ਕਿਹੜਾ ਜੂਸ ਹੈ ਸਰ ਇਹ?
ਦੱਸੋ ਜੀ ਤਾਂ ਮਾੜਾ ਜਿਹਾ।
ਇਹ ਮਿਕਸ ਜੂਸ ਹੈ ਜੀ ਆਪਣੇ, ਵਧੀਆ, ਬਹੁਤ ਵਧੀਆ ਚੀਜ਼ ਹੈ ਸਿਹਤ ਵਾਸਤੇ।
ਕਿੰਨਾ ਕੁ ਜਿਹੜਾ ਫਾਇਦੇਮੰਦ ਸਾਬਤ ਹੋ ਰਿਹਾ
ਬਣਾ ਕੇ ਦਿੰਦੇ ਆ। ਆਮਲਾ ਹੋ ਗਿਆ, ਖੀਰਾ ਹੋ ਗਿਆ, ਪੁਦੀਨਾ ਹੋ ਗਿਆ, ਧਨੀਆ ਹੋ ਗਿਆ, ਲੌਕੀ ਹੋ ਗਈ, ਪੇਠਾ ਹੋ ਗਿਆ, ਜਿਹੜਾ ਤੁਹਾਨੂੰ ਜਿਹੜੀ ਤੁਹਾਡੀ ਰਿਕੁਆਇਰਮੈਂਟ ਆ ਉਹ ਜੂਸ ਮਿਲਦਾ ਜੀ।
ਜੀ?
ਔਰ ਬਹੁਤ ਵਧੀਆ, ਸਿਹਤ ਵਾਸਤੇ ਬਹੁਤ ਵਧੀਆ ਜੀ।
ਸਿਹਤ
ਹਾਂ।
ਅੱਛੀ ਸਿਹਤ ਬਣਾਉਣੀ ਹੈ ਤੇ ਬਹੁਤ ਜ਼ਰੂਰੀ ਹੈ ਜੂਸ ਪੀਣਾ। ਜਿਸ ਤਰ੍ਹਾਂ ਸ਼ੂਗਰ ਹੋ ਗਈ, ਉਹਦੇ ਵਾਸਤੇ ਕੋਲੇਸਟ੍ਰੋਲ ਵਗੈਰਾ, ਇਹ ਬਾਹਰ ਦੀਆਂ ਚੀਜ਼ਾਂ ਜਿਹੜੀਆਂ ਖਾ ਖਾ ਕੇ ਲੋਕ ਚਾਈਨੀਜ਼ ਫੂਡ, ਉਹ ਤੇ ਆਪਣਾ ਬਰਬਾਦ ਹੀ ਕਰਦੇ ਨੇ, ਹੋਰ ਕੁਝ ਨਹੀਂ ਹੈ। ਇਸ ਕਰਕੇ ਇਹ ਸਭ ਚੀਜ਼ਾਂ ਪੀਣੀਆਂ ਚਾਹੀਦੀਆਂ ਨੇ ਸਿਹਤ ਵਾਸਤੇ। ਆਪਣਾ ਵੀ ਪਾਰਕ ਵਿੱਚ ਘੁੰਮੋ, ਸੈਰ ਕਰੋ, ਇਹ ਸਭ ਤੋਂ ਵਧੀਆ ਗੱਲ ਹੈ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ
ਨਿੰਬੂ, ਹਲਦੀ, ਸਾਰਾ ਕੁਝ ਆਈਟਮ ਹੈ ਤੇ ਸੋਲਾਂ ਤਰ੍ਹਾਂ ਦੀ ਜੜੀ ਬੂਟੀ ਨਾਲ ਹੈ ਜੀ।
ਸਹੂਲਤ ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਇਸ ਜੂਸ ਦੇ ਨਾਲ ਠੀਕ ਹੋਣਗੀਆਂ?
ਇਹ sugar, B P, thyroid, cholesterol, uric acid, heart ਵਾਸਤੇ, ਲੀਵਰ ਵਾਸਤੇ, ਸਾਰੀਆਂ ਤਰ੍ਹਾਂ ਦੀ ਪੇਟ ਦੀ ਡੇਢ ਸੌ ਬਿਮਾਰੀ ਦਾ ਇਲਾਜ,
ਜੀ। ਸ਼ਰਤੀਆ ਇਲਾਜ ਹੈ?
ਬਿਲਕੁਲ ਗਰੰਟੀਡ ਇੱਕ ਸੌ ਇੱਕ ਪਰਸੈਂਟ।
ਨਹੀਂ, ਪਹਿਲਾਂ ਲੋਕੀ ਅ, ਦਵਾਈਆਂ ਖਾਂਦੇ ਸੀ, ਹੁਣ ਜੂਸ ਪੀਣਗੇ।
ਸਾਡੇ ਕੋਲ ਜੂਸ ਨਾਲ ਹੀ ਇਲਾਜ ਹੈ ਜੀ।
ਜੂਸ।
ਪੇਟ ਦੀ ਡੇਢ ਸੌ ਬਿਮਾਰੀ ਠੀਕ ਕਰਾਂਗੇ।
ਜੀ।
ਰਿਟਰਨ 'ਚ ਦਿਆਂਗੇ ਨਾਲੇ ਲਿਖ ਕੇ।
ਤੇ ਫਿਰ ਸਬਜ਼ੀਆਂ ਸਾਰੀਆਂ ਡੇਲੀ ਤਾਜ਼ੀਆਂ ਲਿਆਉਣੀਆਂ ਪੈਂਦੀਆਂ?
Organic ਹੈ ਸਾਰੀ ਸਬਜ਼ੀ, Organic ਸਬਜ਼ੀ ਹੈ ਸਾਰੀ।
ਅੱਛਾ।
ਹਾਂਜੀ।
ਤੇ ਕਿੱਦਾਂ ਦਾ ਲੋਕਾਂ ਦਾ ਰਿਸਪੌਂਸ ਆ ਰਿਹਾ ਵਾ?
ਰਿਸਪੌਂਸ ਸਾਨੂੰ ਚੌਦਾਂ ਸਾਲ ਹੋ ਗਏ ਜੀ ਇੱਥੇ ਖੜੇ ਨੂੰ। ਜੇ ਰਿਸਪੌਂਸ ਹੈ ਤਾਂ ਅਸੀਂ ਖੜੇ ਹਾਂ, ਅਦਰਵਾਈਜ਼ ਸਾਨੂੰ ਖੜ੍ਹਨ ਦਾ ਕੋਈ ਫਾਇਦਾ ਨਹੀਂ। ਮਿੰਟ 'ਚ ਭਜਾ ਦੇਣਗੇ ਸਾਨੂੰ ਲੋਕ ਇੱਥੋਂ।
ਤੇ ਜਦ ਸਟਾਰਟ ਕੀਤਾ ਸੀ ਉਦੋਂ ਤਾਂ ਕਾਫੀ, ਕਿਉਂਕਿ ਲੋਕਾਂ ਨੂੰ ਲਿਆਉਣਾ ਸਮਝਾਉਣਾ ਬੜਾ ਔਖਾ ਹੁੰਦਾ ਵਾ ਉਹ।
ਇਹ ਤਾਂ ਮੋਟੀਵੇਟ ਕਰਨਾ ਪੈਂਦਾ ਜੀ ਲੋਕਾਂ ਨੂੰ।
ਜੀ।
ਜੇ ਲੋਕੀ ਮੋਟੀਵੇਟ ਹੋਣਗੇ ਤਾਂ ਹੀ ਹੋਏਗਾ ਕੰਮ, ਅਦਰਵਾਈਜ਼ ਨਹੀਂ ਹੋ ਸਕਦਾ।
ਜੀ। ਸਰ, ਕਿਹੜਾ ਜੂਸ ਲਿੱਤਾ?
ਸਰ, ਮੈਂ ਵੀ ਆਹ ਸ਼ੂਗਰ ਵਾਲਾ ਪੀਂਦਾ ਰੋਜ਼, ਮੈਂ ਡੇਲੀ ਆਉਂਦਾ ਇਹਨਾਂ ਕੋਲ।
ਜੀ।
ਸਵੇਰੇ ਖਾਲੀ ਪੇਟ ਪਹਿਲਾਂ ਜੂਸ ਪੀ ਕੇ ਫਿਰ ਕੰਮ ਤੇ ਜਾਈਦਾ।
ਜੀ। ਤੇ ਸ਼ੂਗਰ ਸ਼ੂਗਰ ਕਿੱਦਾਂ ਕੰਟਰੋਲ ਦੇ ਵਿੱਚ ਹੁਣ?
ਇਹਦੇ ਨਾਲ ਸ਼ੂਗਰ ਇਹਦੇ ਬਹੁਤ ਕੰਟਰੋਲ ਰਹਿੰਦੀ, ਹੋਰ ਵੀ ਸਰੀਰ 'ਚ ਜੋ ਬਿਮਾਰੀ ਮਾੜੀ ਮੋਟੀ ਹੁੰਦੀ ਹੈ, ਉਹ ਵੀ ਦੂਰ ਹੋ ਜਾਂਦੀ ਹੈ ਇਹਦੇ ਨਾਲ ਤਾਂ, ਕਿਉਂਕਿ ਇਹਦੇ ਸਾਰਾ ਨਿੰਮ ਪਾਈ ਇਹਨਾਂ ਨੇ, ਐਲੋਵੀਰਾ ਪਾ ਦਿੰਦੇ ਆ, ਕਰੇਲਾ ਪਾ ਦਿੰਦੇ ਆ, ਸਾਰਾ ਕੁਝ ਪਾ ਕੇ ਮਿਕਸ ਜੂਸ ਬਹੁਤ ਵਧੀਆ ਬਣ ਜਾਂਦਾ।
ਸੋ ਜੀ, ਸੋ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਪਈਆਂ ਹੋਈਆਂ ਨੇ, ਅ, ਅਮਰੂਦ ਹੈ, ਨੀਮ ਦੇ ਪੱਤੇ ਆ, ਟਮਾਟਰ ਆ, ਕਰੇਲੇ ਆ, ਪੁਦੀਨਾ, ਚੁਕੰਦਰ, ਅਦਰਕ, ਨਿੰਬੂ, ਸਾਰੀਆਂ ਜਿਹੜੀਆਂ Organic ਸਬਜ਼ੀਆਂ ਨੇ, ਆਮਲਾ।
ਆਵਲਾ ਆਵਲਾ ਪਾਉਂਦੇ ਜਿਹੜਾ ਕਿ ਬਹੁਤ ਜ਼ਰੂਰੀ ਹੁੰਦਾ ਸਿਹਤ ਲਈ।
ਬਿਲਕੁਲ।
ਆਵਲਾ ਤੇ ਅੱਜ ਕੱਲ੍ਹ ਯੂਜ਼ ਹੀ ਨਹੀਂ ਕਰਦੇ ਲੋਕੀ ਘਰਾਂ 'ਚ।
ਤੇ ਉਹ
ਇਹ ਰੋਜ਼ ਆਵਲਾ ਇਹਦੇ ਨਾਲ ਅੰਦਰ ਜਾਂਦਾ, ਉਹਦੇ ਨਾਲ ਹੀ ਬਹੁਤ ਬਿਮਾਰੀਆਂ ਦੂਰ ਹੁੰਦੀਆਂ ਕਹਿੰਦੇ ਆ।
ਤੇ ਡਾਕਟਰ ਤਾਂ ਉੱਦਾਂ ਵੀ ਕਹਿੰਦੇ ਨੇ ਜਿਹੜੇ ਜਿਨ੍ਹਾਂ ਨੂੰ ਬੀਪੀ ਹੈ, ਅ, ਕਰੇਲੇ ਦੀ ਵਰਤੋਂ ਕਰੋ, ਕਰੇਲੇ ਦਾ ਜੂਸ ਪੀਓ ਸਵੇਰੇ, ਉਹ ਉਹਦੇ ਵਿੱਚ ਵਿਟਾਮਿਨ ਏ ਹੈ, ਆਇਰਨ ਹੈ ਤੇ ਸ਼ੂਗਰ ਕੰਟਰੋਲ ਦੇ ਵਿੱਚ ਰਹੂਗੀ। ਤੇ ਹੁਣ ਛੋਟੀ ਜਿਹੀ ਕਾਰਟ ਦੇ ਉੱਤੇ ਅਜਿਹੇ ਜੂਸ ਪਿਲਾ ਰਹੇ ਹੋ ਲੋਕਾਂ ਨੂੰ, ਅ, ਸਿਹਤ ਦੇ ਨਾਲ ਨਾਲ ਜਿਹੜਾ ਹੈ ਅ, ਉਹਨਾਂ ਨੂੰ ਉਹਨਾਂ ਦੀ ਤੰਦਰੁਸਤੀ ਵੀ ਤੁਸੀਂ ਦੇ ਰਹੇ ਹੋ।
ਬਿਲਕੁਲ ਦੇਖ ਰਹੇ ਜੀ, ਤੰਦਰੁਸਤੀ ਦਾ ਰਾਜ ਹੀ ਇਹੀ ਹੈ। ਅੱਜ ਕੱਲ੍ਹ ਸਵੇਰੇ ਸਵੇਰੇ ਲੋਕ ਸੈਰ ਕਰਨ ਆਉਂਦੇ ਨੇ, ਸੈਰ ਦੇ ਨਾਲ ਨਾਲ ਸਾਡੇ ਕੋਲ Organic ਜੂਸ ਪੀ ਕੇ ਜਾਂਦੇ ਨੇ।
ਜੀ।
ਜੇ ਜੂਸ ਪੀਣਗੇ ਤਾਂ ਤੰਦਰੁਸਤ ਰਹਿਣਗੇ। ਇਹ ਸਾਡੀ ਘਰ ਦੀ ਰਸੋਈ ਦਾ ਸਮਾਨ ਹੈ, ਕੋਈ ਬਾਜ਼ਾਰ ਦਾ ਸਮਾਨ ਨਹੀਂ ਹੈਗਾ।
ਜੀ।
ਜੋ ਤੁਹਾਨੂੰ ਰਸੋਈ ਦੇ ਵਿੱਚ ਮਿਲ ਜਾਣਾ, ਉਹ ਸਾਡੇ ਕੋਲ ਸਮਾਨ ਹੈਗਾ ਇੱਥੇ।
ਜੀ। ਤੇ ਅ, ਹੋਰ ਕੀ ਜੂਸ ਦੇ ਵਿੱਚ ਪਾਉਂਦੇ ਹੋ, ਲਾਈਕ ਸਵੀਟਨਰ ਦੇ ਲਈ ਮਿੱਠਾ ਜਾਂ ਕੁਛ?
ਮਿੱਠਾ ਕੁਛ ਨਹੀਂ, ਮਿੱਠਾ ਸਾਡੇ ਕੋਲ ਬੀਟਰੂਟ ਦਾ ਜੂਸ ਹੈ। ਬੀਟਰੂਟ ਦੇ ਵਿੱਚ ਬੀਟਰੂਟ ਹੋ ਗਈ, ਕੈਰਟ ਹੋ ਗਈ, ਐਪਲ ਹੈ, ਗੁਆਵਾ ਹੈ, ਟੋਮੈਟੋ ਹੈ, ਇਹ ਚੀਜ਼ਾਂ ਪਾ ਕੇ ਉਹ ਬੱਚਿਆਂ ਵਾਸਤੇ ਹੈ ਜਿੱਦਾਂ।
ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਜੀ, ਆਪਣਾ ਫਾਸਟ ਫੂਡ ਛੱਡੋ ਤੇ ਆਪਣੇ ਫੂਡ ਵਾਲੇ ਪਾਸੇ ਆਓ।
ਜੀ।
ਅੱਜ ਦੀ ਪੀੜ੍ਹੀ ਜਿਹੜੀ ਫਾਸਟ ਫੂਡ ਵਾਲੇ ਪਾਸੇ ਭੱਜ ਰਹੀ ਹੈ, ਉਹ ਕਹਿੰਦੇ ਜੀ ਰੈਡੀ ਟੂ ਈਟ ਖਾਣ ਨੂੰ ਮਿਲੇ, ਸਾਨੂੰ ਮਿਹਨਤ ਨਾ ਕਰਨੀ ਪਵੇ, ਜਿਹੜਾ ਕਿ ਡਾਈਜੈਸਟ ਹੋ ਸਕੇ ਸਾਡਾ ਸਮਾਨ। ਇਹ ਜਿਹੜਾ ਸਮਾਨ ਹੈ ਸਾਡਾ ਰਾਤ ਦਾ ਖਾਧਾ ਪੀਤਾ ਬਿਲਕੁਲ ਐਨ ਤਸੱਲੀ ਬਖਸ਼ ਡਾਈਜੈਸਟ ਕਰ ਦੇਣਾ ਨੇ।
ਬਾਈ, ਫਸਟ ਟਾਈਮ ਟਰਾਈ ਕੀਤਾ ਹੈ ਜੂਸ?
ਹਾਂਜੀ ਹਾਂਜੀ, ਫਸਟ ਟਾਈਮ ਟਰਾਈ ਕੀਤਾ ਜੀ।
ਕਿੱਦਾਂ ਦਾ ਟੇਸਟ ਲੱਗਿਆ?
ਬਹੁਤ ਵਧੀਆ ਟੇਸਟ ਹੈ ਜੀ, ਨਾਲੇ ਆਪਣੀ ਹੈਲਥ ਲਈ ਬਹੁਤ ਵਧੀਆ।
ਜੀ।
ਆਪਾਂ ਬਾਕੀ ਚੀਜ਼ਾਂ ਜੂਸ ਵਗੈਰਾ ਪੀਂਦੇ ਹਾਂ, ਕੋਲਡ ਡਰਿੰਕ ਵਗੈਰਾ ਪੀਂਦੇ ਹਾਂ, ਉਹਦੇ ਨਾਲ ਤਾਂ ਬਹੁਤ ਬੈਸਟ ਆ। ਮਾਰਨਿੰਗ ਟਾਈਮ ਦਾ ਸਭ ਤੋਂ ਬੈਸਟ ਜੂਸ ਆ ਜੀ। ਆਪਾਂ ਨੂੰ ਪੂਰਾ ਦਿਨ ਤੰਦਰੁਸਤੀ ਲਿਆ ਕੇ ਦਿੰਦਾ ਸਰੀਰ ਦੇ ਵਿੱਚ। ਆਪਾਂ ਜਿਹੜਾ ਪੈਕਡ ਜੂਸ ਪੀਂਦੇ ਹਾਂ, ਉਹਦੇ ਨਾਲ ਤਾਂ ਬਹੁਤ ਬੈਟਰ ਆ।
ਨਹੀਂ, ਟਰਾਈ ਕਰਨ ਤੋਂ ਪਹਿਲਾਂ ਕੀ ਸੋਚ ਰਹੇ ਸੀ ਕਿ ਕੌੜਾ ਹੋਊਗਾ, ਕਿੱਦਾਂ ਦਾ ਟੇਸਟ ਹੋਊਗਾ?
ਬਹੁਤ ਵਧੀਆ ਟੇਸਟ ਲੱਗਾ ਸਰਦਾਰ ਜੀ।
ਟਰਾਈ ਕਰਨ ਤੋਂ ਪਹਿਲਾਂ ਮੈਨੂੰ ਇਦਾਂ ਹੀ ਲੱਗਾ ਕਿ ਕੋੜਾ ਕੋੜਾ ਹੋਊਗਾ, ਕਿ ਕਰੇਲੇ ਵਗੈਰਾ ਪਏ ਆ, ਘੀਆ ਵਗੈਰਾ ਪਿਆ, ਮੈਨੂੰ ਲੱਗਾ ਸ਼ਾਇਦ ਕੋੜਾ ਹੋਊਗਾ, ਬਟ ਜੂਸ ਬਹੁਤ ਬੈਟਰ ਹੈ ਜੀ।
ਹੂੰ ਜੀ
ਖੱਟਾ ਮਿੱਠਾ ਟੇਸਟ ਹੈ, ਬਹੁਤ ਵਧੀਆ ਟੇਸਟ ਲੱਗਾ ਜੀ।
ਬਾਈ ਜੀ ਵੀ ਨਾਲ ਨੇ?
ਹਾਂਜੀ ਹਾਂਜੀ ਬਾਈ।
ਬਾਈ ਜੀ, ਆ ਜਾਓ, ਆ ਜਾਓ, ਇੱਕ ਮਿੰਟ ਆ ਜਾਓ। ਟਰਾਈ ਕੀਤਾ ਜੂਸ ਅੱਜ?
ਹਾਂਜੀ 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 ਪਹਿਲੀ ਵਾਰੀ ਕੀਤਾ, ਬਹੁਤ ਟੇਸਟ ਆ, ਬਹੁਤ ਵਧੀਆ ਟੇਸਟ ਆ।
ਤੇ ਜੇ ਨੰਬਰ ਦੇਣਾ ਹੋਵੇ ਕੋਲਡ ਡਰਿੰਕ ਤੇ ਇਹਨੂੰ ਕਿੰਨੇ ਕ ਨੰਬਰ ਦਵੋਗੇ ਇਸ ਜੂਸ ਨੂੰ?
ਸੌ ਚੋਂ ਸੌ ਆ, ਸੌ ਚੋਂ ਇੱਕ ਸੌ ਇੱਕ ਹੀ ਆ ਜੀ।
ਤੇ ਕੋਲਡ ਡਰਿੰਕ ਨੂੰ?
ਉਹ ਤਾਂ ਜੀ ਸਮਝ ਲਓ ਉਹ ਤਾਂ ਖਰਾਬ ਹੀ ਕਰਦੀ ਕੋਲਡ ਡਰਿੰਕ, ਇਹ ਫਾਇਦੇਮੰਦ ਆ ਆਪਣੇ ਲਈ।
ਜੀ
ਆਪਣਾ ਸਵੇਰੇ ਰਨਿੰਗ ਲਗਾਓ, ਆਪਣਾ ਜੋ ਵੀ ਹੈ ਜੂਸ ਵਗੈਰਾ।
ਵੀਰੇ, ਕਦੇ ਘਰੇ ਹੋਇਆ ਇਦਾਂ ਕਿ ਮਾਤਾ ਨੇ ਸਬਜ਼ੀ ਬਣਾਈ ਹੋਵੇ ਤੇ ਮਨਾ ਕਰ ਰਹੇ ਹੋ, ਨਹੀਂ ਖਾਣਾ ਮਾਤਾ, ਮੈਂ ਇਹ ਸਬਜ਼ੀ ਨਹੀਂ ਖਾਣੀ?
ਬਿਲਕੁਲ ਜੀ, ਘਰੇ ਤਾਂ ਵੈਸੇ ਮਨਾ ਕਰ ਦਈਦਾ ਵੀ ਕਰੇਲੇ ਕਰੂਲੇ ਤਾਂ ਆਪਾਂ ਘਰਦਿਆਂ ਨੂੰ ਵੈਸੇ ਕਹੀਦਾ ਵੀ ਨਾ ਬਣਾਓ, ਕਿਉਂਕਿ ਇਹ ਚੀਜ਼ਾਂ ਵਧੀਆ ਲੱਗਦੀਆਂ।
ਅਹ ਕੀ ਬਣਾ ਲਿਆ, ਟਿੰਡੇ ਬਣਾ ਲਏ, ਕੀ ਇਹ ਬਣਾ ਲਏ,
ਟਿੰਡੇ ਬਣਾ ਲਏ, ਕਰੇਲੇ ਬਣਾ ਲਏ, ਪਤਾ ਹੀ ਕਰਨੇ ਪਨੀਰ ਆਉਣ ਦੇ ਵੀ ਘਰੇ ਤਾਂ ਬੰਦਾ ਪਨੀਰ ਵਗੈਰਾ ਹੀ ਖਾ ਕੇ ਖੁਸ਼ ਹੁੰਦਾ।
ਤੇ ਉਹ ਸਬਜ਼ੀ ਸਬਜ਼ੀ ਉਹੀ ਹੈ, ਪਰ ਇੱਥੇ ਜਦ ਜੂਸ ਬਣਾ ਕੇ ਮਿਲ ਰਿਹਾ,
ਸਬਜ਼ੀ
ਪਰ ਟੇਸਟ ਹੈ, ਟੇਸਟ ਹੈ, ਟੇਸਟ ਹੈ।
ਟੇਸਟ ਹੀ ਹੁੰਦਾ।
ਸਬਜ਼ੀ ਤਾਂ ਚਲੋ ਹਾਂ, ਬਟ ਇਹਨਾਂ ਦੀ ਇੱਕ ਰੈਸਪੀ ਆ, ਅਲੱਗ ਰੈਸਪੀ ਆ, ਖੱਟਾ ਮਿੱਠਾ ਟੇਸਟ ਆ। ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਇੱਕ ਵਾਰੀ ਆ ਕੇ ਜ਼ਰੂਰ ਟਰਾਈ ਕਰੋ। ਲੋਕੇਸ਼ਨ ਇਹਨਾਂ ਦੀ ਹੈਗੀ ਬੱਤੀ ਸੈਕਟਰ ਬੀਸੀਐਮ ਬਾਰਾਂ ਦੇ ਕੋਲ। ਟੇਸਟ ਇਹਨਾਂ ਦਾ ਬਹੁਤ ਬੈਟਰ ਆ, ਖੱਟਾ ਮਿੱਠਾ ਹੈ, ਜ਼ਿਆਦਾ ਕੋੜਾ ਨਹੀਂ ਹੈਗਾ। ਜਿਵੇਂ ਆਪਾਂ ਘਰੇ ਖਾਂਦੇ ਆ ਚੀਜ਼ਾਂ, ਸਾਨੂੰ ਲੱਗਦਾ ਵੀ ਕੋੜਾ ਬਣਦਾ। ਬਹੁਤ ਵਧੀਆ ਟੇਸਟ ਆ, ਖੱਟਾ ਮਿੱਠਾ ਟੇਸਟ ਆ, ਨਾਲੇ ਸਰੀਰ ਲਈ ਸਭ ਤੋਂ ਬੈਸਟ ਆ। ਬੰਦਾ ਸਵੇਰੇ ਐਕਸਰਸਾਈਜ਼ ਕਰੇ, ਉਸ ਤੋਂ ਬਾਅਦ ਖੁੱਲ੍ਹ ਕੇ ਆ ਕੇ ਪੀਵੇ, ਤੰਦਰੁਸਤ ਰਹਿੰਦਾ, ਪੂਰਾ ਦਿਨ ਐਨਰਜੀ ਰਹਿੰਦੀ ਬੋਡੀ 'ਚ।
ਇਹ ਹੈਗਾ ਸਰ ਕੱਚੇ ਪੇਠਿਆ ਜੂਸ, ਕੱਚਾ ਪੇਠਾ ਹੋਇਆ, ਖੀਰਾ, ਘੀਆ, ਪੁਦੀਨਾ, ਆਵਲਾ, ਨਿੰਬੂ ਮਿਕਸ ਜੂਸ ਪਿਲਾਇਆ ਆਪਾਂ ਨੂੰ।
ਤੇ ਟੇਸਟ ਤਾਂ ਕਾਫੀ ਵਧੀਆ ਲੱਗ ਰਿਹਾ।
ਟੇਸਟ ਵੀ ਵਧੀਆ ਤੇ ਫਾਇਦੇ ਅੰਤ ਤੋਂ ਜ਼ਿਆਦਾ ਵਧੀਆ ਆਂਦੇ ਜੀ।
ਤੇ ਮੈਂ ਤਾਂ ਸੋਚਿਆ ਸੀ ਕਿ ਕੌੜਾ ਹੋਊਗਾ।
ਤੁਹਾਡੇ ਸਾਹਮਣੇ ਹੀ ਆ ਜੀ, ਤੁਹਾਨੂੰ ਇਸੇ ਕਰਕੇ ਪਹਿਲਾਂ ਜੂਸ ਫੜਾਇਆ।
ਇਹ ਸਿੱਖਿਆ ਕਿੱਥੋਂ?
ਇਹ ਸਰ ਐਕਸਪੀਰੀਅੰਸ, ਤੇਰਾਂ ਸਾਲ ਹੋ ਗਏ ਸਾਨੂੰ ਇਹੀ ਕੰਮ ਕਰਦੇ, ਐਕਸਪੀਰੀਅੰਸ ਬਹੁਤ ਵੱਡੀ ਚੀਜ਼ ਹੁੰਦੀ।
ਜੀ
ਜ਼ਰੂਰੀ ਨਹੀਂ ਕਿ ਆਪਾਂ ਡਿਗਰੀ ਲੈ ਕੇ ਹੀ ਕੰਮ ਕਰਨਾ, ਐਕਸਪੀਰੀਅੰਸ ਨਾਲ ਵੀ ਕੰਮ ਹੋ ਸਕਦੇ ਆ। ਜਿੰਨਾ ਆਪਾਂ ਐਕਸਪੀਰੀਅੰਸ, ਕੰਮ ਜਿੰਨੇ ਨਹੀਂ ਕਰਨਾ ਉਹਦੇ ਲਈ ਕੰਮ ਨਹੀਂ, ਕੰਮ ਤਾਂ ਬਹੁਤ ਆ।
ਤਾਂ ਲੋਕੀ ਤਾਂ ਕਹਿੰਦੇ ਨੇ ਕੰਮ ਨਹੀਂ, ਤੇ ਨੌਜਵਾਨਾਂ ਨੂੰ ਕੀ ਕਹੋਗੇ?
ਕੰਮ ਇਹੀ, ਕੰਮ ਦੀ ਘਾਟ ਨਹੀਂ ਹੈਗੀ ਜੀ, ਤੁਸੀਂ ਆਪਣਾ ਸਿੱਖੋ ਤੇ ਆਪਣਾ ਹੁਨਰ ਦਿਓ।
ਕਰਨ ਵਾਲੇ ਬਣੋ,
ਬਿਲਕੁਲ ਬਿਲਕੁਲ, ਹੁਨਰ ਹੱਥ 'ਚ ਲਿਆਓ ਤੇ ਉਹ ਕੰਮ ਕਰੋ, ਬਹੁਤ ਕੰਮ ਹੈਗਾ ਆ, ਕੰਮ ਦੀ ਕਮੀ ਨਹੀਂ ਹੈਗੀ। ਜਿਹੜਾ ਕਹਿੰਦਾ ਮੰਦਾ ਮੰਦਾ, ਕੋਈ ਕੰਮ ਮੰਦਾ ਨਹੀਂ ਹੈਗਾ ਜੀ, ਕੰਮ ਕਰਨ ਵਾਲੇ ਲਈ ਬਹੁਤ ਕੰਮ ਆ, ਬਹੁਤ ਕੰਮ ਆ।
ਕਰਨ ਵਾਲੇ ਦੀ ਸੋਚ ਹੋਣੀ ਚਾਹੀਦੀ। ਸੋ Organic ਦੇ ਨਾਲ ਨਾਲ ਜਿਹੜਾ ਹੈ ਅ, ਸਿਹਤ ਵੀ ਜਿਹੜੇ ਹੈ ਜੂਸ ਨਾਲ ਤੁਹਾਨੂੰ ਮਿਲ ਰਹੀ ਹੈ। ਤੇ ਅ, ਕਦੇ ਲੰਘਦੇ ਫਿਰਦੇ ਅ, ਜਾਂਦੇ ਹੋ ਤਾਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਤੇ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana.